ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਵਿੱਚ ਪੈਂਦੇ ਪਿੰਡ ਰਾਣੀਵਾਲਾ ਦੇ ਮਨਰੇਗਾ ਮਜ਼ਦੂਰਾਂ ਨੇ ਵੱਖ-ਵੱਖ ਵਿਸ਼ਿਆਂ ਤੇ ਏਪੀਓ ਮਲੋਟ ਨੂੰ ਇੱਕ ਦਿੱਤਾ ਮੰਗ ਪੱਤਰ। ਪਾਲਾ ਸਿੰਘ, ਪ੍ਰਗਟ ਸਿੰਘ, ਜਗਤਾਰ ਸਿੰਘ ਦੀ ਅਗਵਾਈ ਵਿੱਚ ਇਸ ਸਮੇਂ ਪਹੁੰਚੇ ਨੈਸ਼ਨਲਿਸਟ ਜਸਟਿਸ ਪਾਰਟੀ ਦੇ ਅਹੁਦੇਦਾਰ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਨੇ ਨਰੇਗਾ ਮਜ਼ਦੂਰਾਂ ਦੀਆਂ ਸੁਣੀਆਂ ਮੁਸ਼ਕਲਾਂ। ਜੁਆਇੰਟ ਸਕੱਤਰ ਬਲਜਿੰਦਰ ਸਿੰਘ ਜਵਾਹਰੇਵਾਲ ਨੇ ਕਿਹਾ ਕਿ ਮਜ਼ਦੂਰਾਂ ਨਾਲ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਨਹੀਂ ਹੋਣ ਦਿੱਤੀ ਜਾਏਗੀ। ਨਰੇਗਾ ਵਿੰਗ ਦੇ ਪ੍ਰਧਾਨ ਰਿਸ਼ਪਾਲ ਸਿੰਘ ਭੁੱਲਰ ਨੇ ਮਜ਼ਦੂਰਾਂ ਦੀਆਂ ਸੁਣੀਆਂ ਮੁਸ਼ਕਲਾਂ।
ਜੈ ਭੀਮ, ਜੈ ਭਾਰਤ। ਮੈਂ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ, ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਅਸੀਂ ਮਲੋਟ ਵਿਖੇ ਬੀਡੀਓ ਦਫ਼ਤਰ ਪਹੁੰਚੇ ਆ, ਏਪੀਓ ਸਾਹਿਬ ਦੇ ਵੀ। ਪਿੰਡ ਰਾਣੀ ਵਾਲੇ ਦਾ ਜਿਹੜਾ ਨਰੇਗਾ ਦਾ ਕੰਮ ਹੈ, ਕਾਫੀ ਸਮੇਂ ਤੋਂ ਜਿਹੜਾ ਇਹ ਉਲਝਿਆ ਪਿਆ ਸੀ, ਉਹ ਅਸੀਂ ਚਲਾਉਣ ਵਾਸਤੇ ਏਪੀਓ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਹੈ। ਉਹਨਾਂ ਵੱਲੋਂ ਸਾਨੂੰ ਇੱਕ ਭਰੋਸਾ ਦਿੱਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ 'ਚ ਜਲਦ ਤੋਂ ਜਲਦ ਜਿਹੜਾ ਨਰੇਗਾ ਦਾ ਕੰਮ ਵੀ ਚਲਾ ਕੇ ਦੇਵਾਂਗਾ। ਉੱਥੇ ਕੁਝ ਐਪ ਦਾ ਰੌਲਾ ਸੀ, ਉਹ ਏਪੀਓ ਸਾਹਿਬ ਨੇ ਸਾਨੂੰ ਇੱਕ ਹੱਲ ਦੱਸਿਆ ਸੀ ਵੀ ਜਿਹੜਾ ਸਾਡਾ ਸਰਕਾਰੀ ਮੁਲਾਜ਼ਮ ਜਾਇਆ ਕਰੂਗਾ, ਸਾਰੇ ਜਿਹੜੇ ਜਿੰਨੇ ਵੀ ਨਰੇਗਾ ਵਰਕਰ ਉਹਦੀ ਹਾਜ਼ਰੀ ਲਾਇਆ ਕਰੂਗੀ, ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਤੇ ਜੈ ਭੀਮ, ਜੈ ਭਾਰਤ।
ਹਾਂਜੀ।
ਇਹ ਰਾਣੀ ਵਾਲੇ ਦੇ ਰਹਿਣ ਵਾਲੇ।
ਕੀ ਨਾਂ ਤੁਹਾਡਾ ਜੀ?
ਸੁਵਿੰਦਰ ਕੌਰ।
ਤੇ ਤੁਸੀਂ ਮਲੋਟ ਆਏ ਹੋ?
ਹਾਂਜੀ।
ਤੇ ਤੁਹਾਡਾ ਕੀ ਕੰਮ ਵਾਸਤੇ ਆਏ ਜੀ?
ਅਸੀਂ ਕੰਮ ਇੱਕ ਤਾਂ ਸਾਡਾ ਨਰੇਗਾ ਦਾ।
ਹਾਂਜੀ।
ਤੇ ਨਰੇਗਾ ਦਾ ਅਸੀਂ ਬਹੁਤ ਧੱਕੇ ਖਾ ਲਿਆ, ਪਰ ਸਾਨੂੰ ਕੋਈ ਅੱਗੋਂ ਸੁਣਾਈ ਨਹੀਂ।
ਅੱਛਾ ਜੀ।
ਇੱਕ ਘਰ ਦਾ ਸਾਡਾ ਕੰਮ, ਕਮਰੇ ਪਾਟੇ ਪਏ, ਬੱਚਾ ਮੇਰਾ ਅੰਨ੍ਹਾ ਸੂਹਾ ਵਿਚਾਰਾ।
ਅੱਛਾ ਜੀ।
ਇੱਕ ਬੰਦਾ ਕੋਠੇ ਤੋਂ ਡਿੱਗਾ, ਮੰਜੇ ਤੇ ਪਿਆ ਹੈ, ਕੋਈ ਕਾਰੋਬਾਰ ਬਾਹਰ ਦਾ ਚੱਲਦਾ ਨਹੀਂਗਾ ਤੇ ਨਰੇਗਾ ਤੇ ਹੀ ਅਸੀਂ ਹੈਗੇ ਸਾਂ ਵੀ ਚੱਲ ਮੇਰਾ ਮਾੜਾ ਮੋਟਾ ਰੁਜ਼ਗਾਰ ਤੁਰਿਆ ਸੀ ਉਹਨੇ।
ਕੋਈ ਸਰਕਾਰ ਨੇ ਸਹੂਲਤ ਦਿੱਤੀ ਤੁਹਾਨੂੰ?
ਨਹੀਂ ਜੀ, ਅਜੇ ਤੱਕ ਨਹੀਂ ਮਿਲੀ ਸਾਨੂੰ। ਹਾਂ।
ਪਹਿਲਾਂ ਜੈ ਭੀਮ, ਜੈ ਭਾਰਤ। ਉਸ ਤੋਂ ਉਪਰੰਤ ਸਾਡੀ ਇਹ ਖੁਆਇਸ਼ ਆ ਵੀ ਜਿਹੜੇ ਸਾਡੇ ਨਰੇਗਾ ਦੇ ਮਜ਼ਦੂਰ ਆ, ਉਹਨਾਂ ਦਾ ਕੰਮ ਨਹੀਂ ਚੱਲ ਰਿਹਾ। ਉਹ ਅਸੀਂ ਮੰਗ ਪੱਤਰ ਏਪੀਓ ਸਾਹਿਬ ਨੂੰ ਦਿੱਤਾ ਹੈ। ਉਹਨਾਂ ਸਾਨੂੰ ਇਹ ਭਰੋਸਾ ਦਵਾਇਆ ਕਿ ਥੋੜ੍ਹਿਆਂ ਦਿਨਾਂ ਤੱਕ ਅਸੀਂ ਤੁਹਾਡਾ ਕੰਮ ਚਲਾਵਾਂਗੇ, ਚਾਹੇ ਸਰਕਾਰੀ ਬੰਦਾ ਲਾਈਏ, ਚਾਹੇ ਮੇਟ ਬਣਾਈਏ। ਦੂਸਰੀ ਸਾਡੀ ਬੇਨਤੀ ਇਹ ਆ ਵੀ ਸਾਡੇ ਰਾਣੀ ਵਾਲੇ ਦੇ ਵਿੱਚ ਜੋ ਵੀ ਮਤਲਬ ਅਜੇ ਤੱਕ ਨਰੇਗਾ ਵੱਲੋਂ ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲੀ, ਵਾਂਝੇ ਹਾਂ ਸਹੂਲਤ ਤੋਂ। ਤੀਸਰੀ ਬੇਨਤੀ ਸਾਡੀ ਇਹ ਹੈ ਵੀ ਜੋ ਨਰੇਗਾ ਦੇ ਦਫ਼ਤਰ ਵਿੱਚ ਕੰਮ ਕਰਦੇ ਆ, ਉਹ ਕਲਮ ਛੋੜ 'ਤੇ ਬੈਠੇ ਆ, ਅਸੀਂ ਉਹਨਾਂ ਦੇ ਨਾਲ ਸਾਥ ਦਿੱਤਾ ਹੈ ਤੇ ਸਾਥ ਦੇਵਾਂਗੇ।
ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਜਸਟਿਸ ਪਾਰਟੀ ਵੱਲੋਂ ਅਸੀਂ ਪੂਰੀ ਟੀਮ ਇੱਥੇ ਨਰੇਗਾ ਦੀ ਪਹੁੰਚੀ ਹੈ ਤੇ ਏਪੀਓ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਰਾਣੀ ਵਾਲੇ ਦਾ ਮਸਲਾ ਸੀਗਾ ਜੀ, ਤੇ ਏਪੀਓ ਸਾਹਿਬ ਨੇ ਭਰੋਸਾ ਦਵਾਇਆ ਵੀ ਥੋੜ੍ਹੇ ਦਿਨਾਂ ਦੇ ਵਿੱਚ ਆ ਜਿਹੜਾ ਇਹ ਕੰਮ ਆ ਅਸੀਂ ਮਤਲਬ ਚਲਵਾ ਦਿਆਂਗੇ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਨੰਬਰ 2 ਤੇ ਜੋ ਕਲਮ ਛੋੜ ਮਤਲਬ ਬੈਠੇ ਹੜਤਾਲ ਤੇ ਮੁਲਾਜ਼ਮ, ਤੇ ਅਸੀਂ ਮਤਲਬ ਜੇ ਐਂ ਕੰਮ ਚੱਲਦਾ ਰਿਹਾ, ਨਾ ਸਰਕਾਰ ਨੇ ਕੋਈ ਗੱਲਬਾਤ ਸੁਣੀ, ਤਾਂ ਅਸੀਂ ਪੂਰੀਆਂ ਜਥੇਬੰਦੀਆਂ ਨੈਸ਼ਨਲ ਪਾਰਟੀ ਜਸਟਿਸ ਵੱਲੋਂ ਪੂਰਾ ਮਤਲਬ ਇਹਨਾਂ ਦਾ ਸਮਰਥਨ ਦੇਵਾਂਗੇ, ਸਾਥ ਦੇਵਾਂਗੇ ਤੇ ਕੋਸ਼ਿਸ਼ ਆ ਵੀ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ। ਇਹ ਹੱਥ ਬੰਨ੍ਹ ਕੇ।
ਪਿੰਡ ਰਾਣੀਵਾਲਾ ਜੀ, ਬੋਹੜ ਸਿੰਘ ਮੇਰਾ ਨਾਮ ਹੈ ਤੇ ਰਕਸ਼ਾ ਯੂਨੀਅਨ ਦਾ ਪ੍ਰਧਾਨ ਵੀ ਰਿਹਾ ਮੈਂ ਮਲੋਟ ਦਾ। ਮੇਰੇ ਕੋਲ 700 ਰਕਸ਼ਾ ਸੀ ਤੇ ਹੁਣ ਮੈਂ ਇਹੋ ਬੇਨਤੀ ਕਰਦਾ ਵੀ ਸਾਡੇ ਗਰੀਬਾਂ ਦੇ ਕਿਸੇ ਦੇ ਕਮਰੇ ਨਹੀਂ ਅਜੇ ਆਏ। ਕਈਆਂ ਦੇ ਆਏ ਆ ਤੇ ਕਈਆਂ ਦੇ ਵਿੱਚੋਂ ਨਹੀਂ ਆਏ। ਮੈਨੂੰ ਸਾਰਿਆਂ ਦੇ ਗਰੀਬਾਂ ਦੇ ਸ਼ੈੱਡ ਵੀ ਆਏ ਜਾਣ, ਜੋ ਨਰੇਗਾ ਵਾਲੇ ਕੰਮ ਜੋ ਸਹੂਲਤ ਮਿਲਦੀ ਆ ਉਹ ਸਾਰੇ ਗਰੀਬਾਂ ਨੂੰ ਮਿਲਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ।
ਬਸ ਬਹੁਤ ਹੈ। ਪਿੰਡ ਦੇ ਆ?
ਰਾਣੀ ਵਾਲੇ ਜੀ।
ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਕਹਿਣਾ ਚਾਹੁੰਦੇ ਇਹ ਵੀ ਸਾਡੇ ਛੱਪੜ ਆ, ਸਾਈ ਬਹੁਤ ਡੁੱਬਦੇ, ਸਾਈ ਤਾਂ ਬਹੁਤ ਔਖੇ ਆ ਛੱਪੜ ਤੋਂ, ਤੇ ਗਲੀ ਸਾਡੀ ਉੱਚੀ ਚਾਹੀਦੀ ਕਰਨੀ। ਤੇ ਬਾਕੀ ਇਹ ਆ ਸਾਡੀਆਂ ਛੱਤਾਂ ਜਿਹੜੀਆਂ ਬਾਲੇ ਵਾਲੀਆਂ, ਛੱਤਾਂ ਬਹੁਤ ਸਾਡੇ ਬਾਲੇ ਵਾਲੀਆਂ ਤੇ
ਕੋਈ ਸਰਕਾਰ ਨੇ ਗ੍ਰਾਂਟ ਦਿੱਤੀ ਨਹੀਂ?
ਨਾ ਜੀ, ਕੋਈ ਨਹੀਂ ਦਿੱਤੀ ਸਾਨੂੰ, ਕਈ ਸਾਲ ਹੋ ਗਏ।
ਰਾਣੀ ਵਾਲੇ ਤੋਂ ਆਏ ਆ, ਮਨਪ੍ਰੀਤ ਮੇਰਾ ਨਾਮ ਹੈ।
ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਸਾਡੇ ਕਮਰੇ ਪਾਟੇ ਪਏ ਨੇ, ਵੀ ਸਾਨੂੰ ਕਮਰੇ ਚਾਹੀਦੇ ਆ, ਸ਼ੈੱਡ ਚਾਹੀਦੇ ਆ, ਸਾਡੀ ਜੋ ਵੀ ਮੰਗ ਸਾਡੀ ਪੂਰੀ ਹੋਣੀ ਚਾਹੀਦੀ।
ਕੋਈ ਫਾਰਮ ਭਰੇ ਗਏ ਆ?
ਫਾਰਮ ਭਰੇ ਸੀ, ਕੋਈ ਨਹੀਂ ਮਿਲੇ।
ਨਰੇਗਾ ਦਾ ਕੰਮ ਕਿਵੇਂ ਚੱਲ ਰਿਹਾ ਹੈ?
ਨਰੇਗਾ ਦਾ ਕੰਮ ਵੀ ਸਾਡਾ ਨਹੀਂ ਚੱਲਦਾ, ਬੰਦ ਹੋ ਜਾਂਦਾ। ਜੇ ਚੱਲ ਵੀ ਪੈਂਦਾ ਤੇ ਪੈਸੇ ਨਹੀਂ ਭੇਜਦੇ, ਨਾ ਖਾਤਿਆਂ 'ਚ ਪਾਉਂਦੇ ਆ।
ਕੋਈ ਮੇਟ ਵਗੈਰਾ ਲੱਗੇ ਤੁਹਾਡੇ?
ਮੇਟ ਲੱਗਾ ਸੀ, ਉਹ ਕਦੇ ਕੋਈ ਲੱਗ ਗਿਆ, ਕਦੇ ਕੋਈ ਲੱਗ ਗਿਆ, ਕਦੇ ਕਿਸੇ ਫੋਟੋ ਖਿੱਚ ਲਈ, ਕਦੇ ਕਿਸੇ ਖਿੱਚ ਲਈ, ਕੋਈ ਅੱਗੋਂ ਨਾ।
ਨਰੇਗਾ ਦੇ ਅਧਿਕਾਰੀਆਂ ਤੱਕ ਪਹੁੰਚੇ ਆ?
ਗਏ ਸੀ, ਕਿਸੇ ਸੁਣਿਆ ਨਹੀਂ ਸਾਡੀ, ਕਿਸੇ ਗੱਲ ਨਹੀਂ ਸੁਣੀ।
ਇਹ ਸਾਹਿਬ, ਅੱਜ ਰਾਣੀ ਵਾਲੇ ਦੇ ਮਜ਼ਦੂਰ ਪਹੁੰਚੇ ਤੁਹਾਡੇ ਕੋਲ, ਕੀ ਕਹਿਣਾ ਚਾਹੁੰਦੇ ਆ?
ਪਹਿਲੀ ਗੱਲ ਤਾਂ ਮੇਰੇ ਵੱਲੋਂ ਪਹਿਲਾਂ ਤੁਹਾਨੂੰ ਬਾਈ ਸਤਿ ਸ਼੍ਰੀ ਅਕਾਲ। ਮੈਂ ਜਿਹੜਾ ਰਾਣੀ ਵਾਲਾ ਦਾ ਮੈਨੂੰ 2-3 ਦਿਨ ਹੋਏ ਆ ਮਲੋਟ ਬਲਾਕ ਦੇ ਵਿੱਚ ਜੁਆਇਨ ਹੋਈ ਨੂੰ, ਤੇ ਰਾਣੀ ਵਾਲੇ ਦਾ ਜਿਹੜਾ ਹੈਗਾ ਉਹ ਐਸਟੀਮੇਟ ਅਸੀਂ ਚੈੱਕ ਕਰਵਾ ਕੇ 2-3 ਦਿਨਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਥੋੜ੍ਹਾ ਜਿਹਾ ਹੈਗਾ ਆਪਣਾ ਮੇਟ ਦਾ ਇਹਨਾਂ ਇਸ਼ੂ, ਉਹ ਸੋਲਵ ਕਰਵਾ ਕੇ ਜਿਹੜਾ ਹੈਗਾ ਇਹਨਾਂ ਦਾ ਲੇਬਰ ਦਾ ਕੰਮ ਹੀ ਚਲਾਉਣ ਦੀ ਖੇਚਲ ਕਰਾਂਗੇ।
ਵੀ ਜਿਵੇਂ ਜੇ ਕੋਈ ਮੇਟ ਦਾ ਇਸ਼ੂ ਹੈਗਾ, ਕੋਈ ਸਰਕਾਰੀ ਪ੍ਰਬੰਧਕ ਲਾਇਆ ਜਾ ਸਕਦਾ ਹੈ ਜਿਵੇਂ ਹਾਜ਼ਰੀਆਂ ਵਾਸਤੇ?
ਨਹੀਂ ਜੀ, ਇਹਦੇ ਵਿੱਚ ਅਸੀਂ ਐਂ ਕਰਾਂਗੇ, ਜੇ ਕੋਈ ਮੇਟ ਦਾ ਇਸ਼ੂ ਆਇਆ ਤਾਂ ਫਿਰ ਅਸੀਂ ਆਪ ਦਾ ਮੁਲਾਜ਼ਮ ਭੇਜ ਕੇ ਜਿਹੜੀ ਅਟੈਂਡੈਂਸ ਲਵਾਈ ਹੋਊਗੀ।
ਜਿਵੇਂ 31 ਮਾਰਚ ਨੇੜੇ ਆ ਰਿਹਾ, ਕੋਈ ਲੱਗਦਾ ਕਿ 100 ਦਿਨ ਕਿਸੇ ਪਿੰਡ ਦਾ ਕੰਮ ਪੂਰਾ ਹੋਇਆ ਹੋਵੇਗਾ?
ਨਹੀਂ, 100 ਦਿਨ ਤਾਂ ਜੀ ਵੇਖੋ ਜੀ, ਪਿੰਡਾਂ ਦੀ ਜਿਹੜੀ ਆਬਾਦੀ ਹੈਗੀ ਹੈ ਜ਼ਿਆਦਾ ਹੈ, ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਵੱਧ ਤੋਂ ਵੱਧ ਜਿਹੜਾ ਲੇਬਰ ਦਾ ਕੰਮ ਹੀ ਚਲਾਈਏ, ਪਰ ਹਾਲਾਂਕਿ ਜਿਹੜੇ ਪਿੰਡਾਂ ਦੀ ਲੇਬਰ ਬਹੁਤ ਜ਼ਿਆਦਾ ਹੁੰਦੀ ਹੈ, ਕੋਈ 80, 90, 90 ਦੇ ਨੇੜੇ ਚਲੇ ਜਾਂਦੇ ਜੀ। ਕੁਛ ਕੁ ਹੁੰਦੇ ਆ ਮਜ਼ਦੂਰ, ਉਹ 100 ਦਿਨ ਵੀ ਕੰਮ ਕਰ ਜਾਂਦੇ ਆ ਜੀ।
ਜਿਵੇਂ ਤੁਹਾਡੇ ਜਿਹੜੇ ਕਰਮਚਾਰੀ ਇਹ ਕਲਮ ਛੋੜ ਹੜਤਾਲ ਤੇ ਬੈਠੇ ਆ, ਕੀ ਲੱਗਦਾ ਕੋਈ ਸਰਕਾਰ ਮੰਗਾਂ ਮੰਨੂਗੀ ਉਹਦੇ ਵਿਸ਼ੇ ਤੇ?
ਜੀ, ਇਹ ਤੇ ਕੋਸ਼ਿਸ਼ ਹੀ ਆ ਸਾਡੀ ਜੀ। ਸਾਡੇ ਕਾਫੀ ਸਮੇਂ ਪੁਰਾਣੇ ਬੰਦੇ 2009 ਦੇ ਵਿੱਚ ਜਿਹੜੇ ਹੈ ਆਪਣੇ ਨਰੇਗਾ ਸਿਸਟਮ ਦੇ ਵਿੱਚ ਆਏ ਆ, ਪਰ ਜਿਹੜੀਆਂ ਹੁੰਦੀਆਂ ਸਾਰੀਆਂ ਸਰਕਾਰਾਂ ਕਹਿ ਦਿੰਦੀਆਂ ਪੱਕੇ ਕਰ ਦਿਆਂਗੇ, ਪਰ ਉਹ ਅਜੇ ਵਿੱਚ ਹੀ ਹੈ ਜੀ, ਮਸਲਾ ਰੁਕ ਜਾਂਦਾ ਜੀ ਜਾ ਕੇ।
ਜੇਕਰ ਸਰਕਾਰ ਨਹੀਂ ਮੰਨਦੀ ਤੇ ਆਉਣ ਵਾਲੇ ਸਮੇਂ 'ਚ ਤੁਹਾਡੇ ਜਥੇਬੰਦੀਆਂ ਵੱਲੋਂ ਕੀ ਸੰਘਰਸ਼ ਹੋ ਸਕਦਾ?
ਸਾਡੇ ਜਥੇਬੰਦੀਆਂ ਕਹਿੰਦੀਆਂ ਵੀ ਅਸੀਂ ਕੰਮ ਹੀ ਸਾਰਾ ਜਿਹੜਾ ਹੈਗਾ ਮਨਰੇਗਾ ਦਾ ਕਰਨਾ ਬੰਦ ਕਰ ਦਿਆਂਗੇ ਜੀ।